ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੀ ਆਪਣੀ ਮੋਢੇ ਦੀ ਕਾਟ ਆ ਗਈ, ਫਰੰਟ ਵਾਲੀ ਕਿੰਨੇ ਇੰਚ ਤੇ ਪਾਉਣੀ ਚਾਹੀਦੀ ਆ ਤੇ ਬੈਕ ਵਾਲੀ ਕਿੰਨੇ ਇੰਚ ਤੇ ਪਾਉਣੀ ਚਾਹੀਦੀ ਆ, ਤਾਂ ਕਿ ਜਿਹੜਾ ਆਪਣੇ ਮੋਢੇ 'ਚ ਆਰਮ ਹੋਲ 'ਚ ਆਪਣੇ ਝੋਲ ਨਾ ਪਵੇ, ਕੋਈ ਵਲ ਨਾ ਪੈਣ, ਨਾ ਹੀ ਬਾਂਹ ਨੂੰ ਖਿੱਚ ਪਵੇ। ਦੇਖੋ ਜੀ, 7.5 ਇੰਚ ਤੇ ਤਾਂ ਕੀਤੀ ਹੈਗੀ ਆਪਾਂ ਮੋਢੇ ਦੀ ਕਟਿੰਗ, ਉੱਪਰ ਆਪਾਂ ਅੱਧੇ ਇੰਚ ਦੀ ਪਾਈ ਹੈ ਜੀ ਕਾਟ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਆਪਾਂ ਮੋਢੇ ਦੀ ਫਰੰਟ ਵਾਲੀ ਕਾਟ ਪਾਈ ਆ, ਦੇਖੋ ਇਹ ਪਾਈ ਆ ਜੀ ਆਪਾਂ 1 ਇੰਚ ਤੇ, ਤੇ ਜਿਹੜੀ ਬੈਕ ਵਾਲੀ ਹੈਗੀ ਇਹ ਪਾਈ ਹੈ ਜੀ 2 ਇੰਚ ਤੇ। ਫਰੰਟ ਵਾਲੀ 1 ਇੰਚ ਤੇ ਤੇ ਬੈਕ ਵਾਲੀ 2 ਇੰਚ ਤੇ ਪਾਉਣ ਨਾਲ ਕਦੇ ਵੀ ਆਪਣੀ ਮੋਢੇ ਵਿੱਚ ਵਲ ਨਹੀਂ ਪੈਂਦਾ ਹੈਗਾ ਤੇ ਨਾ ਹੀ ਆਪਣੀ ਬਾਂਹ ਨੂੰ ਖਿੱਚ ਪਵੇ ਤੇ ਨਾ ਹੀ ਜੀ ਆਪਣੇ ਮੋਢੇ ਨੂੰ ਖਿੱਚ ਪਵੇ ਤੇ ਨਾ ਹੀ ਬਾਂਹ ਤੇ ਮੋਢੇ ਵਿੱਚ ਵਲ ਪੈਣ। ਦੂਸਰੀ ਗੱਲ ਜੀ, ਜਦੋਂ ਆਪਾਂ ਆਹ ਵਾਲੀ ਸਾਈਡ ਸਿਲਾਈ ਲਾਉਣੀ ਹੈਗੀ ਤਾਂ ਇਹ ਆਪਾਂ ਨੂੰ ਇੱਦਾਂ ਤਿਰਛੀ ਨਹੀਂ ਲਗਾਉਣੀ ਚਾਹੀਦੀ, ਇੱਥੋਂ ਹਲਕੀ ਜਿਹੀ ਜੀ ਗੁਲਾਈ ਦੇਣੀ ਚਾਹੀਦੀ ਹੈਗੀ। ਇਹ ਸਿਲਾਈ ਦਾ ਵੀ ਆਪਣੀ ਆਰਮ ਹੋਲ 'ਚ ਵਲ ਪੈਣ ਨਾਲ ਬਹੁਤ ਕੰਟੈਕਟ ਹੁੰਦਾ। ਜੇ ਆਪਾਂ ਗੋਲਾਈ ਦੇ ਵਿੱਚ ਇੱਦਾਂ ਜਦੋਂ ਸਿਲਾਈ ਲਾਵਾਂਗੇ, ਆਪਾਂ ਗੋਲਾਈ ਦੇ ਵਿੱਚ ਸਿਲਾਈ ਲਗਾਵਾਂਗੇ ਤਾਂ ਆਪਣੀ ਜਿਹੜੀ ਆਰਮ ਹੋਲ ਦੀ ਫਿਟਿੰਗ ਆ ਗਈ, ਮੋਢੇ ਦੀ ਫਿਟਿੰਗ ਆ, ਉਹ ਬਹੁਤ ਸੋਹਣੀ ਬਣ ਕੇ ਆਉਂਦੀ ਹੈਗੀ। ਵੀਡੀਓ ਨੂੰ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।